ਲੱਗ ਗਿਆ। ਆਉਂਦੀ ਦੋਵਾਂ ਦੀ ਫੋਟੋ ਸਹੀ ਜੀ?
ਹਾਂ।
ਮਾੜਾ ਇਸ਼ਾਰਾ ਕਰ।
ਹਾਂ।
ਹੋ ਗਿਆ ਚਾਲੂ?
ਹਾਂ, ਹੋ ਗਿਆ, ਹੋ ਗਿਆ।
ਸਾਰਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, ਸਾਡਾ YouTube channel Rana Sandhu ਯਾਰ ਪੰਜਾਬੀ ਸਾਡਾ ਚੈਨਲ ਹੈ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਦੱਸਿਓ ਵੀ ਕਿਹੜਾ ਟੌਪਿਕ ਤੁਹਾਨੂੰ ਬੈਸਟ ਲੱਗਾ। ਤੇ ਤੁਹਾਡਾ ਛੋਟਾ ਵੀਰ ਗੋਪੀ ਮਾਝੇ ਵਾਲਾ, ਜ਼ਿਲ੍ਹਾ ਤਰਨਤਾਰਨ ਤੋਂ ਬਿਲੋਂਗ ਕਰਦਾ ਤੇ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਡਿਬੇਟ ਕੰਟੀਨਿਊ ਆਪਾਂ ਡੇਲੀ ਕੋਈ ਪੋਸਟ ਪਾਉਂਦੇ ਰਹਿੰਦੇ। ਅੱਜ ਆਪਣਾ ਟੌਪਿਕ ਹੈ ਵੀ ਪ੍ਰਵਾਸੀ ਵੀਰ ਜਿਹੜੇ ਆਪਣੇ ਯੂਪੀ ਤੋਂ ਇੱਧਰ ਪੰਜਾਬ 'ਚ ਕੰਮ ਕਰਨ ਆਉਂਦੇ ਆ, ਉਹਨਾਂ ਬਾਰੇ ਅੱਜ ਜਾਣਕਾਰੀ ਡਿਬੇਟ ਕਰਾਂਗੇ ਵੀ ਉਹਨਾਂ ਨੂੰ ਕੀ ਮੁਸ਼ਕਲਾਂ ਉੱਧਰ ਨੇ, ਕਿਉਂ ਪੰਜਾਬ 'ਚ ਆਣ ਕੇ ਕੰਮ ਕਰਦੇ, ਕਿਉਂਕਿ ਉੱਧਰ ਕੀ ਨਹੀਂ ਕੰਮ ਮਿਲਦਾ ਉਹਨਾਂ ਨੂੰ। ਇਸ ਬਾਰੇ ਉਹਨਾਂ ਦੀ ਆਪਾਂ ਖੁੱਲ੍ਹੀ ਚਰਚਾ ਡਿਬੇਟ ਕਰਾਂਗੇ। ਮੇਰੇ ਨਾਲ ਮੇਰਾ ਵੀਰ ਆ ਜੋ ਬਹੁਤ ਵਧੀਆ ਕੰਮ। ਵੀਰ ਜੀ, ਆਪਣਾ ਨਾਂ ਕੀ ਆ?
ਅਮਰਦੀਪ ਮਿਸ਼ਰਾ।
ਅਮਰਦੀਪ ਸਿੰਘ ਮਿਸ਼ਰਾ ਤੇ ਯੂਪੀ ਤੋਂ ਬਿਲੋਂਗ ਕਰਦਾ ਹੈ ਤੇ ਬਹੁਤ ਵਧੀਆ ਮਿੱਠੇ ਸੁਭਾਅ ਦਾ ਇਨਸਾਨ ਹੈ।
ਪੰਡਿਤ ਜੀ।
ਪੰਡਿਤ ਜੀ। ਤੇ ਵੀਰ ਜੀ, ਪੰਜਾਬ ਦੇ ਪੱਟੀ ਸ਼ਹਿਰ 'ਚ ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ, ਕਿੰਨੇ ਸਾਲ ਹੋ ਗਏ?
ਮੈਨੂੰ ਹੋ ਗਿਆ 3 ਸਾਲ ਤੇ।
3 ਸਾਲ ਹੋ ਗਏ ਆ ਵੀ 3 ਸਾਲ ਮੁੰਡਾ ਕੰਮ ਕਰਦਾ। ਤੇ ਰਿਹਾਇਸ਼ ਆਪਣੀ ਇੱਥੇ, ਇਕੱਲੇ ਹੀ ਇੱਥੇ ਰਹਿੰਦੇ ਜੀ?
ਨਹੀਂ, ਤਿੰਨ ਭਰਾ ਰਹਿੰਦੇ ਆ ਤੇ ਹੋਰ ਫੁੱਫੜ ਫੁੱਫੜ ਰਹਿੰਦੇ ਆ।
ਅੱਛਾ, ਸਾਰੀ ਫੈਮਿਲੀ ਇੱਥੇ?
ਹਾਂ, ਇੱਥੇ ਹੀ ਰਹਿੰਦੇ, ਹਾਂਜੀ।
ਵੀ ਸਾਰੀ ਫੈਮਿਲੀ ਵੀਰ ਦੀ, ਤਿੰਨ ਭਰਾ, ਬਾਕੀ ਫੁੱਫੜ ਸਾਰੇ ਇੱਥੋਂ ਸੈਟਲ, ਇੱਥੇ ਰਹਿੰਦੇ, ਪੰਜਾਬ 'ਚ ਹੀ ਰਹਿੰਦੇ ਆ। ਤੇ ਵੀਰ ਜੀ, ਆਪਾਂ ਪੱਟੀ ਸ਼ਹਿਰ ਤੇ ਪਿੰਡਾਂ 'ਚ ਵੀ ਜਾਂਦੇ ਆਪਾਂ ਗੇੜਾ ਲਾਉਣ?
ਨਹੀਂ, ਗੇੜਾ 'ਚ ਪੱਟੀ ਸ਼ਹਿਰ ਤੇ ਹੀ ਰਹਿੰਦੇ ਆ ਤੇ ਉੱਧਰ ਅਮਲੀ ਬੰਦੇ ਬਹੁਤ ਰਹਿੰਦੇ ਆ ਨਾ, ਤਾਂ ਕਰਕੇ ਮੈਂ ਨਹੀਂ ਜਾਂਦਾ ਸੀ।
ਪਰ ਇੱਕ ਵੀਰ ਜੀ, ਆਪਾਂ ਨੂੰ ਇਹ ਵੀ ਸਮੱਸਿਆ, ਪ੍ਰਵਾਸੀ ਵੀਰ ਆਪਣਾ ਇਹ ਯੂਪੀ ਤੋਂ ਆਇਆ, ਇਹਦਾ ਮਾਨ ਸਨਮਾਨ ਪੰਜਾਬੀਆਂ ਦਾ ਫਰਜ਼ ਕਰਨਾ। ਜਿਹੜਾ ਜਿੱਦਾਂ ਲੁੱਟ ਲੈਂਦੇ ਯਾਰ, ਕੋਈ ਦਿਹਾੜੀ ਦੱਪਾ, ਜਿੱਦਾਂ ਹੁਣ ਕੋਈ ਮਿਸਤਰੀ 'ਚ ਕੋਈ ਬਾਟੇ ਚੁੱਕਦਾ ਜਾਂ ਕੋਈ ਦਿਹਾੜੀ ਕਲੀ ਕਰਨ ਆਉਂਦਾ, ਤੇ ਕਈ ਨਸ਼ਾ ਕਰਕੇ ਆਪਣੇ ਆਪਣੇ ਪੰਜਾਬ 'ਚੋਂ ਹੀ ਜਿਹੜੇ, ਸਾਰਿਆਂ ਨੂੰ ਨਹੀਂ ਕਹਿੰਦਾ, ਆਪਣੇ ਜਿਹੜੇ ਪੰਜਾਬ 'ਚ ਉਹ ਇਹਨਾਂ ਨੂੰ ਵੀਰ ਨੂੰ ਲੁੱਟ ਲੈਂਦੇ, ਕੋਈ ਪੈਸਾ ਖੋਹ ਲੈਂਦਾ, ਕੋਈ ਮੋਬਾਈਲ ਖੋਹ ਲੈਂਦਾ। ਇੱਦਾਂ ਨਹੀਂ ਕਰਨਾ, ਕਿਉਂਕਿ ਇਹਨਾਂ ਦੀ ਹੱਕ ਦੀ ਕਮਾਈ, ਖੂਨ ਪਸੀਨੇ ਦੀ ਕਮਾਈ ਹੁੰਦੀ ਹੈ। ਉਹ ਸਾਡੇ ਲਾਗੇ ਆਪਣਾ ਬਾਹਰਲੇ ਸਕੂਲ ਲਾਗੇ ਆਪਣਾ ਉਹ ਰਾਜੂ ਆ ਜਿਹੜਾ ਡੀਐਸਪੀ ਦਫ਼ਤਰ ਲਾਗੇ ਆ, ਉਹਨੂੰ ਇੱਕ ਦੋ ਤਿੰਨ ਵਾਰੀ ਉਹ ਤੋਂ ਫੋਨ ਖੋਹ ਕੇ ਲੈ ਗਏ ਆ। ਕੋਈ ਕਦੀ ਉਹ ਤੋਂ ਕੀਵੀ ਫਲ ਲੈ ਜਾਂਦੇ, ਸੇਬ ਲੈ ਜਾਂਦੇ, ਉਹ ਇਕੱਲਾ ਹੁੰਦਾ ਵਿਚਾਰਾ। ਹੁਣ ਉਹਨੇ ਨਾਲ ਆਪਣੇ ਚਾਚੇ ਦਾ ਇਹਦੇ ਭਰਾ ਮੰਗਾਏ। ਇੱਦਾਂ ਨਹੀਂ ਕਰਨਾ ਚਾਹੀਦਾ ਵੀਰੇ, ਜਿਹਦੀ ਖੂਨ ਪਸੀਨੇ ਦੀ ਕਮਾਈ, ਪਤਾ ਕੀ ਆ, ਇਹਨਾਂ ਦਾ 10 ਰੁਪਈਏ ਆ, ਉਹ ਲੱਖਾਂ ਵਰਗੇ ਆ। ਜਿਹੜੀ ਬੰਦਾ ਖੂਨ ਪਸੀਨੇ ਦੀ ਕਮਾਈ ਕਰਦਾ, ਉਹਦੀ ਲੱਖਾਂ ਕਰੋੜਾਂ ਵਰਗੀ ਕਮਾਈ। ਇੱਦਾਂ ਨਾ ਕਰਿਆ ਕਰੋ। ਪੰਜਾਬ ਦਾ ਨਾਂ, ਇੱਕ ਪੰਜਾਬ ਦਾ ਨਾਮ ਬਦਨਾਮ ਹੁੰਦਾ, ਇੱਕ ਪੰਜਾਬ ਜਦੋਂ ਇਹ ਦੱਸਣ ਦਿਆ ਵੀਰ ਵੀ ਅਮਲੀ ਬੰਦੇ, ਨਸ਼ਈ ਬੰਦਿਆਂ ਨੂੰ ਲੁੱਟ ਲੈਂਦੇ, ਖੋਹ ਲੈਂਦੇ। ਇਹੋ ਜਿਹੀਆਂ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਪੰਜਾਬ 'ਚ ਮਿਹਨਤ ਕਰਨ ਆਏ ਆ, ਸਟਰਗਲ ਕਰ ਰਹੇ ਨੇ, ਮਹਾਰਾਜ ਨੇ ਦਿਨ ਦੁਗਣੀ ਰਾਤ ਚੌਗੁਣੀ। ਤੇ ਵੀਰ ਜੀ, ਕਿਹੜੀ ਆਪਾਂ ਰੇਹੜੀ ਲਾਉਂਦੇ ਆ?
ਬਰਗਰ ਛੋਲੇ ਦੀ।
ਬਰਗਰ ਛੋਲੇ ਦੀ ਬਹੁਤ ਵੱਡੀ ਰੇਹੜੀ ਲਾਉਂਦੇ ਨੇ ਵੀਰ ਜੀ ਆਪਣਾ, ਜਿੱਦਾਂ ਮਤਲਬ ਨਾਰਮਲ ਜਿਹਾ ਆਪਣਾ ਸਾਈਕਲ ਤੇ ਰੱਖ ਕੇ ਸਟੈਂਡ ਤੇ ਜਾ ਰਹੇ ਨੇ। ਤੇ ਵੀਰ ਜੀ, ਕਿੰਨੀ ਕੁ ਇਨਕਮ ਆਪਣਾ ਇੱਕ ਦਿਨ ਦੀ ਹੋ ਜਾਂਦੀ ਆ? ਇੱਕ ਦਿਨ ਦੇ ਮਤਲਬ ਦਿਹਾੜੀ ਕਿੰਨੀ ਕੁ ਪੈ ਜਾਂਦੀ ਆਪਾਂ ਨੂੰ?
ਇੱਕ ਦਿਨ ਦੇ ਕਦੇ ਦਿਨ 200, ਕਦੇ ਦਿਨ 400, 500, ਜਿਸ ਦਿਨ ਲੱਗ ਜਾਵੇ, ਜਿਸ ਦਿਨ ਤਾਂ ਕਰਕੇ ਲੱਗਦੇ ਆ।
ਵੇਖੋ, 200, 400, 500, ਵੱਧ ਤੋਂ ਵੱਧ 600 ਲਿਮਟ ਆ ਬੰਦੇ ਦੀ। ਤੇ ਜਿੱਦਾਂ ਵੀਰ ਜੀ ਮੇਲੇ ਜਾਂ ਲਾਗੇ ਛਾਗੇ ਪੱਟੀ ਦੇ ਮੇਲੇ ਲੱਗਦੇ ਨੇ, ਤੁਸੀਂ ਉਹਨਾਂ ਦੇ ਵਿੱਚ ਵੀ ਜਾਂਦੇ ਜੋ?
ਆਹੋ।
ਮੇਲੇ ਵੀ ਵੀਰ ਜਾਂਦੇ ਨੇ, ਪਰ ਇਹ ਆ ਵੀ ਥੋੜਾ ਧਿਆਨ ਸਵੇਰੇ ਸ਼ਾਮ ਧਿਆਨ ਨਾਲ ਜਾਇਆ ਕਰੋ, ਟਾਈਮ ਨਾਲ ਮੁੜ ਆਇਆ ਕਰੋ, ਟਾਈਮ ਨਾਲ ਜਾਇਆ ਕਰੋ। ਤੁਹਾਨੂੰ ਪਤਾ ਜਿੱਦਾਂ ਤੁਸੀਂ ਕਿਹਾ ਵੀ ਅਮਲੀ ਵੀਰ, ਨਸ਼ੇ ਵਾਲੇ ਵੀਰ ਗਲ ਪੈ ਜਾਂਦੇ, ਲੁੱਟ ਲੈਂਦੇ, ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ ਯਾਰ। ਹੁਣ ਵੇਖੋ ਆਪਾਂ ਯੂਪੀ ਜਾਈਏ, ਇਹਨਾਂ ਕੋਲ ਜਾਈਏ, ਸਰਦਾਰ ਆਪਾਂ ਨੂੰ ਸਰਦਾਰ ਜੀ ਕਹਿੰਦੇ ਨੇ, ਜ਼ਿਮੀਂਦਾਰ ਭਰਾ ਉੱਥੇ ਆਪਣੀਆਂ ਪੈਲੀਆਂ 'ਚ ਵੀਰ ਦੇ ਭਰਾ ਕੰਮ ਕਰਦੇ ਨੇ। ਆਪਾਂ ਦੋ ਤਿੰਨ ਟਾਈਮ ਚਾਹ ਰੋਟੀ ਜੋ ਵੀ ਮਾਨ ਸਨਮਾਨ, ਕੋਈ ਨਿੰਬੂ ਵਾਲਾ ਪਾਣੀ, ਕੋਈ ਚਾਹ ਪਿਆਉਣੇ ਆ ਨਾ, ਮਾਣ ਕਿੰਨਾ ਕਰਦੇ ਨੇ, ਆਪਣੇ ਮੂੰਜੀ ਜਰੀ ਲਾਉਣ ਆਉਂਦੇ। ਇੱਦਾਂ ਨਾ ਆਪਾਂ ਇਹਨਾਂ ਨੂੰ ਤੰਗ ਪਰੇਸ਼ਾਨ ਨਾ ਕਰਿਆ ਕਰੋ। ਪੰਜਾਬ 'ਚ ਇਹ ਵੀ ਰੋਜੀ ਰੋਟੀ ਕਮਾਈ ਲਈ ਆਉਂਦੇ। ਹੁਣ ਆਪਣਾ ਲੁਧਿਆਣਾ, ਜਲੰਧਰ, ਅੰਮ੍ਰਿਤਸਰ ਧਾਗੇ ਦੀ ਫੈਕਟਰੀਆਂ, ਕਿੰਨੀਆਂ ਫੈਕਟਰੀਆਂ, ਕੱਪੜਾ ਫੈਕਟਰੀ, ਉੱਥੇ ਖੇਸ ਕੰਬਲ ਬਣਦੇ, ਉੱਥੇ ਸਾਰੇ ਇਹ ਭਰਾ ਕੰਮ ਕਰਦੇ ਆ। ਜਿਹੜੇ ਮਾਲਕ, ਕਈ ਮਾਲਕ ਚੰਗੇ, ਇਹਨਾਂ ਦੇ ਬਾਂਹ ਫੜਦੇ, ਕੋਈ ਟਰੀਟਮੈਂਟ, ਕੋਈ ਹਨੇਰੇ ਸਵੇਰੇ ਕੋਈ ਦਵਾਈ ਦਾਰੂ, ਕੋਈ ਵੀ ਢਿੱਲ ਮੱਠ ਹੋ ਜੇ, ਇਹ ਆ ਇਹਨਾਂ ਲਈ ਆਪਾਂ ਨੂੰ ਕਰਨਾ ਪੈਣਾ। ਕਿਉਂਕਿ ਜਦੋਂ ਆਪਾਂ ਉੱਧਰ ਜਾਂਦੇ, ਸਰਦਾਰ ਜੀ ਆਪਾਂ ਨੂੰ ਰਿਸਪੈਕਟ, ਇੱਜ਼ਤ ਮਾਣ ਕਰਦੇ ਆਪਣਾ, ਤੇ ਆਪਣਾ ਵੀ ਫਰਜ਼ ਬਣਦਾ ਵੀ ਜਿਹੜਾ ਪਰਾਇਆ ਕੋਈ ਵੀ ਆਉਂਦਾ ਬਾਹਰੋਂ, ਜਿੱਦਾਂ ਹੁਣ ਪ੍ਰਾਹੁਣਾ ਹੀ ਆ ਜਾਂਦਾ, ਆਪਾਂ ਉਹਦੇ ਅੱਗੇ ਆਪਾਂ ਬਿਸਕੁਟ ਰੱਖਦੇ ਹਾਂ, ਚਾਹ ਰੱਖਦੇ ਹਾਂ, ਮੱਠੀਆਂ ਰੱਖਦੇ ਹਾਂ, ਠੰਡਾ ਰੱਖਦੇ ਹਾਂ ਵੀ ਆਇਆ ਇੱਕ ਦੋ ਦਿਨ ਲਈ, ਕਿੰਨਾ ਆਪਾਂ ਰਿਸਪੈਕਟ ਕਰ। ਉੱਦਾਂ ਹੀ ਇਹ ਵੀਰ ਆ, ਭਾਵੇਂ ਆਪਣੀਆਂ ਪੰਜਾਬੀਆਂ ਦੀਆਂ ਫੈਕਟਰੀਆਂ ਵਾ, ਭਾਵੇਂ ਅੰਮ੍ਰਿਤਸਰ ਲਾ ਲਓ, ਜਲੰਧਰ ਲਾ ਲਓ, ਲੁਧਿਆਣੇ ਲਾ ਲਓ, ਫਗਵਾੜੇ ਲਾ ਲਓ, ਜਿੱਦਾਂ ਸ਼ੂਗਰ ਮਿਲ ਹੋ ਗਈ, ਇਹ ਸਾਰੇ ਕੰਮ ਕਰਦੇ। ਹੁਣ ਵੇਖੋ ਝੋਨਾ ਇਹ ਲਾਉਣ ਆਉਂਦੇ, ਪਨੀਰੀ ਇਹ ਪੁੱਟਦੇ ਆਪਣੇ ਵੀਰ।
ਪੜ੍ਹਾਈ ਪੁੱਛ।
ਤੇ ਪੜ੍ਹਾਈ ਵੀਰ ਜੀ ਆਪਾਂ ਕਿੰਨੀ ਕੀਤੀ?
ਆਪਾਂ ਨੌਵੀਂ ਤੱਕ ਕੀਤੀ ਹੈ।
ਇਹ ਤਿੰਨਾਂ ਭਰਾਵਾਂ ਨੇ ਨੌਵੀਂ ਤੱਕ ਪੜ੍ਹਾਈ?
नहीं, और सारे जिन्ना करे हुए, हम अपनी नौवीं ਕੀਤੀ है।
9 ਤੱਕ ਪੜ੍ਹਿਆ ਯੂਪੀ, ਇਹ ਯੂਪੀ ਚ 9 ਤੱਕ ਪੜ੍ਹਿਆ। ਤੇ ਫਿਰ ਵੀਰ ਇਹ ਲਾਈਨ ਚ ਕਿੱਦਾਂ ਪਿਆ ਤੇ ਮਜਬੂਰੀਆਂ ਮਾਰਦੀਆਂ?
मजबूरियाँ नहीं, ਜਿਹੜੇ ये लग गया था लॉकडाउन से।
ਅੱਛਾ ਜੀ।
लॉकडाउन करके फिर उसके बाद में मैं नहीं पढ़ पाया। फिर उधर से मैं कहा कि अब चलो कहीं बाहर कमाई कमाई करें।
ਅੱਛਾ।
फिर उसके बाद मैं इधर ਭੱਜ ਆਇਆ ਸੀ।
ਵੇਖੋ ਆਪਣੇ ਦਿਲ ਹੱਡ ਬੀਤੀ ਦੱਸ ਰਿਹਾ ਵੀ ਜਦੋਂ ਮੈਂ ਨੌਵੀਂ ਚ ਪੜ੍ਹਦਾ, ਉਦੋਂ ਬਾਅਦ ਕੀ ਹੋ ਗਿਆ ਸੀ?
ਲਾਕਡਾਊਨ।
ਲੋਕਡਾਊਨ ਲੱਗ ਗਿਆ, ਜਦੋਂ 2-3 ਸਾਲ ਦੀ ਪੜ੍ਹਾਈ ਮਿਸ ਹੋ ਗਈ। ਫਿਰ ਇਹਨੇ ਦਿਮਾਗ 'ਚ ਡਿਸੀਜਨ ਲਿਆ ਫਾਈਨਲ ਵੀ ਹੁਣ ਮੈਂ ਕੰਮ ਕਰ ਕੋਈ ਸਕਿੱਲ, ਕਿਉਂਕਿ ਇਹਦੇ ਬੰਦੇ ਨੇ ਜਨੂੰਨ ਹੈ, ਸਕਿੱਲ ਸਿੱਖੀ, ਹੁਨਰ ਕਲਾ ਹੈਗੀ ਇਹ 'ਚ, ਬਰਗਰ ਛੋਲੇ ਬਣਾਉਣ ਦੀ ਕਲਾ। ਇਹ ਵੀ ਬਹੁਤ ਵਧੀਆ ਕਰੋੜਪਤੀ, ਕਿਉਂਕਿ ਹੱਥ ਦੀ ਜਿਹੜੀ ਕਲਾ ਨਾ, ਇਹ ਬੰਦੇ ਦੇ ਲਈ ਕਰੋੜਪਤੀ ਬੰਦਾ ਬਣ ਸਕਦਾ। ਕਿਉਂਕਿ ਜਿਹੜਾ ਇਹ ਵਿਹਲੇ ਤੋਂ ਬਚਿਆ, ਇੱਕ ਵਿਹਲਾ ਦਿਮਾਗ ਸ਼ੈਤਾਨ ਦਾ ਘਰ ਹੈ, ਇਹ ਵਿਹਲੇ ਤੋਂ ਬਚਿਆ, ਆਪਣੇ ਕਿਰਤ ਕਮਾਈ ਤੇ ਕਰਦਾ ਨਾ, ਇਹਨੂੰ ਕੋਈ ਕਹਿ ਨਹੀਂ ਸਕਦਾ। ਬਾਕੀ ਵੀਰ ਜੀ ਥੋੜਾ ਬਹੁਤਾ ਤੁਸੀਂ ਆਪਣੇ ਸ਼ਹਿਰ ਬਾਰੇ, ਪਿੰਡ ਬਾਰੇ ਉਧਰ ਦੱਸੋ ਵੀ ਉਧਰ ਕੀ ਕੀ ਕੰਮ ਤੁਹਾਡੇ ਯੂਪੀ 'ਚ, ਕਿਉਂ ਪੰਜਾਬ ਨੂੰ ਆਉਂਦੇ?
हम जैसे यूपी से भी जाते हैं, अपने उधर करते हैं, जैसे कि उधर शादी विवाह से हम लोग साई का काम करते हैं।
अच्छा जी।
हाँ, खाना वाना पकाते, जैसे उधर रोटी राटी चलती रहती है।
वेटर जैसे काम करते हो?
हाँ, वेटर वाला, पैलेस में काम करते हैं, ਜਿਹੜਾ अपना खुद का भी काम करते हैं, जैसे कि कॉफ़ी वगैरह ये सब बनाते हैं उधर, चाट चूट का काम करते हैं, टिक्की, चाउमीन, बर्गर, नूडल्स, सारा कुछ उधर काम करते हैं हम।
देखो, भाई ने बताया, हाँ, इसकी बात तो ये 100% सच है। जैसे गोलगप्पे की रेहड़ी पंजाब में ये लगाते हैं ना, जो सेब केला कोई संतरे, वो ये जूस की रेहड़ी ये लगाते हैं। ਯਾਰ ਪਤਾ ਕੀ, ਪੰਜਾਬੀਆਂ 'ਚ ਸੰਗ ਬੜੀ ਯਾਰ, ਕੋਈ ਚਾਚਾ ਤਾਇਆ ਨਾ ਮਿਲ ਜੇ ਯਾਰ, ਤੂੰ ਛੋਟਾ ਕੰਮ ਕਰ। ਛੋਟਾ ਵੱਡਾ ਕੋਈ ਕੰਮ ਨਹੀਂ ਹੁੰਦਾ, ਬੰਦੇ ਦੀ ਸੋਚ ਛੋਟੀ ਵੱਡੀ ਹੁੰਦੀ ਆ। ਹੁਣ ਵੇਖੋ, ਇਸ ਵੀਰ ਆਂਦਾ ਵੀ ਉੱਥੇ ਹੀ ਵੇਟਰ ਦਾ ਕੰਮ ਕਰਦੇ ਆ, ਆਪਣੇ ਇੱਥੇ ਪੰਜਾਬ 'ਚ ਪੈਲਸ ਰਿਜ਼ੋਰਟ ਹੋ ਗਏ, ਵੇਟਰੀ ਦਾ ਕੰਮ ਕਰਦੇ, ਗੋਲ ਗੱਪੇ, ਟਿੱਕੀਆਂ, ਨਿਊਡਲ, ਬਰਗਰ, ਇਹੋ ਜਿਹਾ ਕੰਮ ਕਰਦੇ ਆ। ਵਧੀਆ ਕਲਾ ਵਾ, ਜਨੂੰਨ ਆ। ਕੋਈ ਕੰਮ ਛੋਟਾ ਵੱਡਾ ਕੰਮ ਨਹੀਂ ਹੁੰਦਾ, ਬੰਦੇ ਦੀ ਸੋਚ ਛੋਟੀ ਵੱਡੀ ਹੁੰਦੀ ਆ। ਹੁਣ ਇਹ ਬੇਟਾ ਸਾਡੇ 'ਚ ਕੀ ਫਰਕ ਆ? ਸਾਡੇ ਵੀ ਉਹੋ ਜਿਹਾ ਸਰੀਰ, ਇਹਦਾ ਵੀ ਉਹੋ ਜਿਹਾ, ਇਹਦੇ ਵੀ ਨੈਣ ਨਕਸ਼ ਮੇਰੇ ਵਰਗੇ, ਇਹਦੇ ਵੀ ਤੇਰੇ, ਮੇਰੇ ਤੇਰੇ ਵਰਗੇ, ਹਨਾ। ਇਹ ਤਾਂ ਬੰਦੇ ਦੀ ਸੋਚ ਆ ਵੀ ਹਨਾ ਮਖੌਲ ਕਰੀ ਜਾਣਾ, ਹਨਾ, ਤੂੰ ਆਹ ਕਰਦਾ, ਤੂੰ ਰੇਹੜੀ ਲਾਈ। ਪਰ ਮੇਰੇ ਯਾਰ ਦੋਸਤ, ਇਹ ਵੀ ਮੇਰਾ ਭਰਾ ਵਾ ਜਿਹੜਾ ਕੈਮਰਾਮੈਨ, ਅਸੀਂ ਇਹੋ ਜਿਹੇ, ਕਿਉਂਕਿ ਇਹ ਜਿਹੜੀਆਂ ਮੁੱਦੇ ਆ ਨਾ, ਇਹ ਗਾਂਹ ਲਿਆਉਣੇ ਆ ਨੂੰ YouTube ਤੇ ਲਿਆਉਣੇ ਪੈਣੇ ਆ ਵੀ ਵੇਖੋ, ਇਹੋ ਜਿਹੇ ਜੇ ਕਿਸੇ ਨੇ ਕੰਮ ਸ਼ੁਰੂ ਕਰਨਾ, ਇਹਦੇ ਵੱਲ ਵੇਖੋ ਵੀ ਇਹਨੇ 9 ਤੋਂ ਬਾਅਦ, ਜਦੋਂ ਲੋਕਡਾਊਨ ਤੋਂ ਬਾਅਦ ਇਹਨੇ ਡਿਸੀਜਨ ਫਾਈਨਲ ਲਿਆ ਵੀ ਮੈਂ ਕੋਈ ਵੀ ਕੰਮ ਕਰ ਸਕਦਾ। ਹੁਣ ਬਰਗਰ ਇਹ ਬਣ ਸਕਦਾ, ਪੀਜ਼ਾ, ਪਾਸਤਾ ਕੰਮ ਕਰਦਾ। ਤੇ ਬਾਕੀ ਵੀਰ ਜੀ, ਬਾਕੀ ਤੁਹਾਡੇ ਭਰਾ ਕੀ ਕਰਦੇ, ਦੂਜੀ ਫੈਮਿਲੀ ਕਿੱਦਾਂ?
ਔਰ ਦੂਜੀ ਫੈਮਿਲੀ ਲੱਡੂ ਵੇਚਦੇ ਆ।
ਅੱਛਾ ਜੀ।
ਜੀ ਹਾਂਜੀ, ਗਲੀਓਂ में ਉਹ ਵੇਚਦੇ ਆ।
ਅੱਛਾ ਜੀ।
ਹਾਂਜੀ, ਤੇ ਔਰ ਸਾਰੇ ਲੋਕ ਜਿਹੜੇ ਰਹਿੰਦੇ ਆ ਹਮਾਰੇ ਪਿੰਡੋਂ ਦੇ, ਤੇ ਉਹ ਆ ਕੇ ਕਚਹਿਰੀ ਤੇ ਲੱਡੂ ਲਾਉਂਦੇ ਆ ਤੇ ਫਿਰ ਬਾਹਰੋਂ ਵੀ ਲਾਉਂਦੇ ਆ। ਸਾਰੇ ਲੋਕ ਜਿੰਨੇ ਬਰਗਰ ਛੋਲੇ ਵਾਲੇ ਹੈ, ਲੱਡੂ ਵਾਲੇ ਹੈ, ਸਾਰੇ ਹਮਾਰੇ ਪਿੰਡੋਂ ਦੇ ਹੀ ਹੈਗੇ ਆ।
वाह, क्या बात है भाई। भाई बता रहा भी मेरे ये दूसरे भाई बहन है, वो भी लड्डू बेचते हैं, तुम छोले बर्गर बेचती। ਯਾਰ ਬਹੁਤ ਵਧੀਆ ਸੋਚ ਮੁੰਡੇ ਦੀ ਯਾਰ, ਬਹੁਤ ਵਧੀਆ ਕਲਾ ਵੇ ਯਾਰ। ਕੰਮ 'ਚ ਕੋਈ ਸ਼ਰਮ ਨਹੀਂ। ਇਹਨਾਂ ਨੂੰ ਮੈਂ ਲਾਇਆ ਹਿਸਾਬ, ਇਹ ਯਾਰ ਪੁਲ ਇਹ ਬਣਾਉਂਦੇ, ਸੜਕਾਂ ਇਹ ਬਣਾਉਂਦੇ ਹਨਾ, ਕਿੰਨਾ ਕੰਸਟਰਕਸ਼ਨ ਦਾ ਕੰਮ ਇਹ ਕਰਦੇ ਹਨਾ, ਵੱਡੀ ਵੱਡੀਆਂ ਬਿਲਡਿੰਗਾਂ ਇਹ ਬਣਾਉਂਦੇ ਯਾਰ। ਤੇ ਭਾਈ, रोटी पानी का कैसे मतलब चलता है?
ਜੈਸੇ ਆਪਾਂ ਹੀ ਬਣਾਉਂਦੇ ਆ।
ਅੱਛਾ।
ਜੈਸੇ ਭਾਬੀ ਭਾਬੀ ਹੈ ਜਿਹੜੀ ਆਪਣੀ ਘਰੇ ਹੀ ਰਹਿੰਦੀ ਹੈ, ਉੱਥੇ ਹੀ।
अच्छा, शादी हुई है?
ਅਭੀ ਨਹੀਂ।
ਅੱਛਾ।
ਭਾਬੀ ਜਿਹੜੀ ਹੁੰਦੀ ਹੈ ਨਾ ਭਰਾ ਦੀ, ਸ਼ਾਦੀ ਹੋ ਗਈ ਤਾਂ ਉੱਥੇ ਹੀ ਰਹਿੰਦੀ ਆ।
ਅੱਛਾ।
ਆਪਾਂ ਹੀ ਸਾਰੇ ਕੁਝ ਕਰਦੇ ਆ ਇੱਥੇ ਆ ਕੇ।
ਬਈ ਇੱਕ ਇਹਨਾਂ 'ਚ ਇਹ ਬੜੀ ਵਧੀਆ ਵੀ ਇਹ ਰੋਟੀ ਪਾਣੀ, ਭਾਂਡੇ ਧੋਣੇ, ਲੀੜਾਂ, ਜੋ ਵੀ ਕੱਪੜਾ ਇਹ ਆਪ ਧੋ लेते हैं। ਹਮਾਰੇ ਪੰਜਾਬੀ ਬਹੁਤ ਯਾਰ ਮੰਨਦੇ ਆ ਆਪਾਂ, ਮੈਂ ਵੀ ਪੰਜਾਬੀ ਹਾਂ, ਪਰ ਯਾਰ ਆਪਣਾ ਨਾ ਥੋੜ੍ਹਾ ਜਿਹਾ ਸ਼ਰਮਸ਼ਾਰ ਆਪਣੀ, ਥੋੜ੍ਹਾ ਜਿਹਾ ਆਪਣਾ ਬਾਹਰ ਦਾ ਟ੍ਰੈਂਡ ਜ਼ਿਆਦਾ ਆ ਗਿਆ। ਇਹ ਵੀਰ ਨੇ ਇਹ ਮੈਂ ਵੇਖਿਆ ਵੀ ਜਿੱਦਾਂ ਪੁਲ ਪੁਲ ਸੜਕਾਂ ਸੁੜਕਾਂ ਬਣਦੇ, ਜਿੱਦਾਂ ਸੜਕਾਂ ਬਣਦੀਆਂ ਆਪਣੇ ਪੰਜਾਬ 'ਚ, ਜਿੱਦਾਂ ਟੈਂਡਰ ਪਾਸ ਹੁੰਦੇ, ਪੁਲ ਪਾਸ ਹੁੰਦੇ, ਉਹ ਵੇਖਿਆ ਕਿ ਸਾਈਡ ਤੇ ਨਾ ਸਟੋਵ ਜਿਹਾ ਰੱਖਿਆ ਹੁੰਦਾ, ਉੱਥੇ ਰੋਟੀ ਤੱਤੀ ਕਰਕੇ ਖਾ ਲੈਣੀ, ਸਬਜ਼ੀ, ਚਾਹ ਚੂਹ ਪੀ ਲੈਣੀ। ਹੁਣ ਸਾਡੇ ਲਾਗੇ ਇੱਥੇ ਬੋਰ ਹੁੰਦਾ, ਉਹ ਵੀ ਉੱਧਰ ਗੜ੍ਹ ਸ਼ੰਕਰ ਤੋਂ ਜਾਂ ਯੂਪੀ ਚੋਂ ਠੇਕੇਦਾਰ ਹੈ, ਉਹ ਇਕੱਲੇ ਹੀ ਚਾਹ ਚੂਹ ਬਣਾ ਲੈਂਦੇ, ਰੋਟੀ ਆਪੇ ਬਣਾ ਲੈ, ਭਾਂਡੇ ਭੁੰਡੇ ਆਪੇ ਧੋ ਧੂ ਕੇ। ਇਹਨਾਂ ਨੂੰ ਕਿਉਂਕਿ ਹੈਬਿਟ, ਆਦਤ ਪਾ ਲਓ, ਜਿੱਦਾਂ ਦੀ ਮਰਜ਼ੀ ਪਾ ਲਓ, ਆਦਤ ਚੰਗੀ ਪਾ ਲਓ, ਮਾੜੀ ਵੀ ਪਾ ਲਓ। ਤੇ ਹੋਰ ਵੀਰ ਜੀ, ਕੋਈ ਪੰਜਾਬ 'ਚ ਹੋਰ ਕੋਈ ਸਮੱਸਿਆ, ਕੋਈ ਪ੍ਰੋਬਲਮ ਹੁੰਦੀ ਹੋਵੇ ਜਿੱਦਾਂ ਮਤਲਬ ਕਿ?
ਬਸ ਇਹ ਕਿ ਮਤਲਬ ਥਾ ਜਿਹੜਾ ਨਸ਼ਾ ਵਾਲੇ ਹੁੰਦੇ ਆ, ਇਹਨੂੰ ਕਿਸੇ ਤਰੀਕਾ ਨੂੰ ਸਰਕਾਰ ਨੂੰ ਮੈਂ ਬੇਨਤੀ ਕਰਨ ਦਿਆਂ ਕਿ ਉਹਨੂੰ ਨਸ਼ਾ ਮੁਕਤ ਕਰਾਓ।
ते और बस इतना ही मेरे से विनती है।
ਵੇਖੋ, ਇਹ ਪ੍ਰਵਾਸੀ ਵੀਰ ਆਪਣਾ ਯੂਪੀ ਤੋਂ ਇੱਥੇ ਹਨਾ ਬਰਗਰ ਦੀ, ਛੋਲਿਆਂ ਦੀ ਰੇਹੜੀ ਲਾ ਰਿਹਾ। ਇਹਦੀ ਇਹੋ ਬੇਨਤੀ ਪੰਜਾਬ ਸਰਕਾਰ ਨੂੰ ਜਾਂ ਆਪਣੇ ਠੇਕੇ ਵਾਲਾ, ਜਿੱਦਾਂ ਸ਼ਰਾਬ ਦੇ ਠੇਕੇ ਲੱਗਦੇ, ਉਹ ਥੋੜ੍ਹਾ ਖਾ ਪੀ ਕੇ ਥੋੜ੍ਹਾ ਤੰਗ ਪਰੇਸ਼ਾਨ ਕਰਦੇ ਇਹਨਾਂ ਨੂੰ ਨਾ। ਇਹ ਸਰਕਾਰਾਂ ਨੂੰ ਵੀ ਬੇਨਤੀ ਆ, ਇਸ ਤੋਂ ਬਾਅਦ ਥਾਣੇ ਵਾਲਿਆਂ ਨੂੰ ਬੇਨਤੀ ਹੈ ਵੀ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਪ੍ਰਵਾਸੀ ਵੀਰ ਆ, ਆਪਣੇ ਪੰਜਾਬ 'ਚ ਕੰਮ ਕਰਨ ਆਏ ਆ। ਤੇ ਜਿਹੜੇ ਅਮਲੀ ਵੀਰਾਂ, ਨਸ਼ਈ ਵੀਰਾਂ ਨੂੰ ਵੀ ਬੇਨਤੀ ਹੈ ਵੀ ਇਹਨਾਂ ਨੂੰ ਨਾ ਲੁੱਟੋ। ਇਹਨਾਂ 200, 300, 500 ਵਾਲਿਆਂ ਨੂੰ ਕਿਉਂ ਲੁੱਟਦੇ? ਜੇ ਤੁਹਾਡਾ ਹੱਥ ਪੈਂਦਾ ਤਾਂ ਵੱਡੇ ਵੱਡੇ ਲੋਕ, ਬੜੇ ਲੋਕ ਪਏ ਆ, ਉਹਨਾਂ ਨੂੰ ਹੱਥ ਪਾਓ, ਪਤਾ ਲੱਗੇ ਤੁਹਾਨੂੰ ਫਿਰ ਕਿੱਦਾਂ ਸੈੱਟ ਹੁੰਦੇ ਆ। ਇਹਨਾਂ ਨੂੰ ਕਿਉਂ ਲੁੱਟਦੇ ਜੀ ਯਾਰ, ਹੈਂ? ਇਹਨਾਂ ਦੀ ਚਲੋ ਮੰਨਦੇ, ਇਹਨਾਂ ਦੀ ਬਦਦੁਆ ਪਤਾ ਕਿੰਨੀ ਲੱਗਦੀ ਆ? ਚਲੋ ਮੰਨ ਲਓ ਮੈਂ, ਸਮਝ ਲਓ ਮੈਂ ਇਹਨੂੰ ਲੁੱਟ ਲੈਣਾ ਨਾ, ਮੈਂ ਵੱਧ ਤੋਂ ਵੱਧ 10 ਦਿਨ, 15 ਦਿਨ, ਮਹੀਨਾ ਖਾਊਂ ਪੀਊਂਗਾ ਇਹਦੇ ਪੈਸਿਆਂ ਨਾਲ। ਉਹ ਅਗਲੇ ਦਿਨ ਕੋਈ ਇਹੋ ਜਿਹਾ ਮਹਾਰਾਜ ਨੇ ਬਹਾਨਾ ਬਣਾਉਣਾ, ਤੁਹਾਡਾ ਸਰੀਰ ਖਰਾਬ ਹੋ ਜਾਣਾ, ਤੁਹਾਨੂੰ ਬੁਖਾਰ, ਜ਼ੁਕਾਮ ਜਾਂ ਲੱਤ ਬਾਂਹ ਟੁੱਟ ਜੂਗੀ, ਉਹ ਪੈਸਾ ਡਬਲ ਲੱਗਣਾ ਇਹਦਾ। ਇਹ ਚੀਜ਼, ਇਹਦੇ 10 ਰੁਪਈਏ ਮੈਂ ਖਾਧੇ, ਮੇਰਾ 100 ਨਿਕਲਣਾ। ਜੇ ਮੈਂ 100 ਰੁਪਈਆ ਖਾਧਾ, ਮੇਰਾ 1000 ਨਿਕਲੂਗਾ। ਤੇ ਜੇ ਮੈਂ 1000 ਰੁਪਈਆ ਖਾਧਾ ਤਾਂ ਮੇਰਾ 10,000 ਨਿਕਲੂ। ਇਹ ਚੀਜ਼ਾਂ ਹੁੰਦੀਆਂ ਵੀਰ, ਇਹ ਮੈਂ ਆਪ ਐਗਜ਼ਾਮਪਲ ਵੇਖਿਆ, ਲਾਈਵ ਵੇਖਿਆ, ਨਿਕਲਦੇ ਪੈਸੇ ਬੜੀ ਛੇਤੀ ਨਿਕਲਦੇ ਆ। ਤੇ ਇਸ ਕਰਕੇ ਵੀਰ ਦੀ ਬੇਨਤੀ ਆ ਵੀ ਇਹਨੂੰ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਥਾਣੇ ਵੀ ਸਾਡੀ ਬੇਨਤੀ ਦੀ ਬਾਂਹ ਫੜੀ ਜਾਵੇ, ਇਹਨਾਂ ਨੂੰ ਕੋਈ ਕਮੀ ਪੇਸ਼ੀ ਪੰਜਾਬ 'ਚ ਨਾ ਆਉਣ ਦਿੱਤੀ ਜਾਵੇ, ਕਿਉਂਕਿ ਮਿਹਨਤ ਕਰਨ ਆਏ ਨੇ। ਹੁਣ ਵੇਖੋ ਆਪਣੇ ਉੱਧਰ ਪੰਜਾਬ 'ਚ ਪੰਜਾਬੀ ਇੰਗਲੈਂਡ, ਕੈਨੇਡਾ ਜਾਂਦੇ ਨੇ, ਉੱਥੇ ਉਹ ਵੇਲੇ ਕਿੱਡੇ ਸੇਫ ਆ, ਕਿਉਂਕਿ ਇਹ ਭਰਾ ਜਿਹੜੇ ਅੰਗਰੇਜ਼।